ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਹੈ। ਅੱਜ ਬਾਈ ਦਾ ਇੱਕ ਨਗ ਸੇਲ ਹੈ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ, ਕਿੰਨਵਾਂ ਸੂਆ, ਕੀ ਦੁੱਧ ਬਾਅਦ ਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਜਗਜੀਤ ਸਿੰਘ, ਜੱਗਾ ਵੀ ਕਹਿ ਦਿੰਦੇ ਆ ਜੀ।
ਹਾਂਜੀ।
ਪਿੰਡ ਜੀਤਾ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਠੀਕ ਆ ਜੀ। ਕੀ ਡਿਟੇਲ ਆ ਜੀ ਮੱਝ ਦੀ ਇਹਦੀ?
ਇਹ ਤੀਜਾ ਸੂਆ ਸੂਣਾ ਜੀ।
ਠੀਕ ਆ ਜੀ।
3.5 ਮਹੀਨੇ ਚੈੱਕ ਪਾਸ ਆ।
ਠੀਕ ਆ ਜੀ। ਤੇ ਦੁੱਧ ਕਿੰਨਾ ਜੀ?
ਦੁੱਧ 1.5-1.5 ਕਿਲੋ ਆ ਜੀ।
ਦੋਨੇ ਟਾਈਮ 3 ਕਿਲੋ ਦੁੱਧ ਆ। ਤੇ ਜੇ ਕੋਈ ਵੀਰ ਚੈੱਕ ਕਰਾਉਣੀ ਚਾਹੁੰਦਾ ਹੋਵੇ ਤਾਂ ਆਪਦੀ ਚੈੱਕ
ਹਾਂ, ਚੈੱਕ ਕਰਾ ਸਕਦਾ, ਤਸੱਲੀ ਕਰ ਸਕਦਾ।
ਠੀਕ ਆ ਜੀ। ਤੋਰ ਕੇ ਦਿਖਾ ਦਿਓ ਮਾੜੀ ਜੀ। 3.5 ਮਹੀਨਿਆਂ ਲਈ ਚੈੱਕ ਪਾਸ ਆ ਜੀ। ਤੇ ਜੇ ਕੋਈ ਵੀਰ ਚੈੱਕ ਕਰਾਉਣੀ ਚਾਹੁੰਦਾ ਹੋਵੇ ਤਾਂ ਚੈੱਕ ਕਰਵਾ ਸਕਦਾ ਹੈ। ਲਿਆਓ ਜੀ ਵਾਪਸ। ਮੋਟਾ ਥਣ ਲੱਗਿਆ ਚੰਗਾ ਮੁੱਠੀ ਵਾਲਾ ਜੀ, ਦੇਖ ਸਕਦੇ ਹੋ। ਤੀਜੇ ਸੂਏ ਸੂਣਾ ਜੀ ਹੁਣ ਮੱਝ ਨੇ?
ਤੀਜੇ ਸੂਏ ਸੂਗੀ ਜੀ ਹੁਣ।
ਹੁਣ ਤੀਜੇ ਸੂਏ ਸੂਣਾ ਜੀ।
ਹਾਂਜੀ।
ਦੇਖ ਸਕਦੇ ਹੋ ਮੱਝ। ਤੇ ਕੀ ਡਿਮਾਂਡ ਆ ਜੀ ਬਾਈ?
ਇਹ 35,000 ਦੀ ਛੱਡਾਂਗੇ ਜੀ।
35,000 ਦੇਣ ਲੈਣ ਵਾਲਾ ਪ੍ਰਾਈਸ ਹੈ ਜੀ।
ਜੀ, ਬਸ ਮੌਕੇ ਤੇ ਮਾਣ ਤਾਣ ਹੀ ਹੋਊ।
ਮਾਣ ਤਾਣ ਬਾਈ ਕਰ ਦੇਣਗੇ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਜੇ ਕੋਈ ਵੀਰ ਨੇ ਮੱਝ ਲੈਣੀ ਤਾਂ ਬਾਈ ਨਾਲ ਕਨੈਕਟ ਕਰ ਸਕਦਾ ਜੀ। ਧੰਨਵਾਦ ਜੀ।